ਚੋਰ ਚੋਰੀ ਕਰਨ ਦੇ ਲਈ ਤੇ ਠੱਗੀਆਂ ਮਾਰਨ ਦੇ ਲਈ ਕੋਈ ਵੀ ਤਰੀਕਾ ਨਹੀਂ ਛੱਡਦੇ। ਇੱਕ ਨਵਾਂ ਤਰੀਕਾ ਇੱਕ ਚੋਰ ਤੇ ਸ਼ਾਤਰ ਵਿਅਕਤੀ ਨੇ ਇਸਤੇਮਾਲ ਕੀਤਾ ਹੈ, ਉਹ ਹੈ O L X ਰਾਹੀਂ ਗ੍ਰਾਹਕ ਬਣ ਕੇ ਕਿਸੇ ਦੀ ਸਕੂਟੀ ਚੋਰੀ ਕਰਨ ਦਾ। ਜੀ ਹਾਂ, ਪਹਿਲਾਂ O L X ਤੇ ਗਾਹਕ ਬਣ ਕੇ ਔਰਤ ਦੇ ਨਾਲ ਵਿਅਕਤੀ ਨੇ ਕੰਟੈਕਟ ਕੀਤਾ ਤੇ ਤੇ ਇਸ ਤੋਂ ਬਾਅਦ ਆਪਣਾ ਆਧਾਰ ਕਾਰਡ ਤੱਕ ਵੀ ਵਿਖਾਇਆ ਤੇ ਔਰਤ ਦੇ ਘਰ ਸਕੂਟੀ ਖਰੀਦਣ ਦੇ ਇਰਾਦੇ ਦੇ ਨਾਲ ਤਾਂ ਗਿਆ, ਲੇਕਿਨ ਔਰਤ ਤੋਂ ਸਕੂਟੀ ਦੀ ਚਾਬੀ ਜਿਉਂ ਹੀ ਉਸਨੇ ਲਈ ਤਾਂ ਸ਼ਾਤਰ ਦਿਮਾਗ ਇਹ ਚੋਰ ਸਕੂਟੀ ਲੈ ਕੇ ਮੁੜ ਕੇ ਵਾਪਸ ਨਹੀਂ ਆਇਆ। ਮਾਮਲਾ ਬਰਨਾਲਾ ਦਾ ਹੈ, ਜਿੱਥੇ ਕਿ ਪੀੜਤ ਔਰਤ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਸ ਨੂੰ ਪੈਸੇ ਦੀ ਲੋੜ ਸੀ ਤਾਂ ਹੀ ਉਸਨੇ ਆਪਣੀ ਸਕੂਟੀ O L X ਤੇ ਵਿਕਾਊ ਕੀਤੀ ਸੀ ਤੇ ਜਦੋਂ ਸ਼ਾਤਰ ਵਿਅਕਤੀ ਉਸਦੇ ਕੋਲ ਆਇਆ ਤਾਂ ਉਹ ਉਸ ਮੌਕੇ ਘਰ ਵਿੱਚ ਇਕੱਲੀ ਸੀ ਤੇ ਇਸ ਦੇ ਚਲਦੇ ਹੀ ਉਹ ਵਿਅਕਤੀ ਸਕੂਟੀ ਲੈ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ।
हमारी चोरी, हमें पैसों की नीड थी तो हमें अपनी स्कूटी O L X पर डाल दी थी सेल करने के लिए। तो एक बंदे का रिप्लाई आया कि मैंने स्कूटी लेनी है। हमने कहा आ जाइए, देख ली स्कूटी। तो वो बंदा कहा मैं कल आऊँगा। मैंने कहा ठीक है, ओके। तो पाँच बजे आया बुध के दिन। तो फिर उनने अपना आधार कार्ड पकड़ाया, कह रहा मैं पैसे भी ला रहा हूँ, स्कूटी अच्छी है, मैं चालीस हज़ार रुपये दे दूँगा और क्या नाम, मैं इसकी ट्राई लेता हूँ, एक मिनट मेरा आधार कार्ड पकड़ लीजिए और मैं यहाँ पे ट्राई लेकर आता हूँ। तो बस वो जिसे मैंने ट्राई ली, अब वो आगे को सीधा चला गया, मुड़ के हमारी स्कूटी लेके नहीं आया है। हमने कॉल किया अगले दिन, कह दिया मैं आ रहा हूँ, पैसे लेकर आ रहा हूँ। फिर उनने फ़ोन नहीं उठाया, फ़ोन नंबर सारे स्विच ऑफ आ रहे हैं उसके। हाँ जी, आधार कार्ड दे के गया है। हम गए थे घर पर, उन्होंने घर वाले बंदे का हम अंदर नहीं जा पाए। पड़ोसियों ने बताया कि बंदा कभी कभी घर पे आता है, कि लड़ाकू बंदे हैं, आप कंप्लेन करो। हमने कंप्लेन डाल ली है थाने में, अभी तक कोई रिप्लाई नहीं आया है। हम ये मांग करते कि जैसे भी हो हमारी मतलब स्कूटी मिल जाए।
इस हमें अपनी स्कूटी सेल करनी थी तो O L X पर डाल ली थी। ये जो है इस बंदे से बात हुई हमारी, दो तीन दिन तक मतलब बात हुई है। दाना मंडी की पर दुकान बता रहा था अपनी और इधर जो है सिनेमा के पास अपना घर बता रहा था। तो इससे जो है स्कूटी की हम मतलब आपकी स्कूटी ले लेंगे। और ये आया, आने के बाद कि हम तो दस दस साल से बरनाला में रहते हैं और हमारी मतलब जो है हम अपना आधार कार्ड और पच्चीस हज़ार रुपये तुम्हें देंगे। तो ये आधार कार्ड मेरी वाइफ को आधार कार्ड देख कर कि मैं यहाँ ट्राई कर लेता हूँ गली में, और उसके बाद जो है फिर ये कि पैसे अभी दे दूँगा मैं, और बस एकदम जो है बाइक ले हमारी स्कूटी लेकर जो है ये चला गया, वापसी मुड़ कर नहीं आया। बंदा फ्रॉड निकला बहुत। इसके साथ जो है सख्त से सख्त कार्रवाई होनी चाहिए। पुलिस में ਕੰਪਲੇਨ करी थी, अभी तक कोई रिप्लाई नहीं दिया, ना ही कुछ हुआ जो है। इस पर जो है पुलिस जो है जल्दी से जल्दी कार्रवाई करे और जल्दी से जल्दी जो है हमारा हमारी स्कूटी वापसी दिलवाए।
ਦੇਖੋ ਜੀ, ਪਰਸੋਂ ਆ ਸਾਡੇ ਸਾਹਮਣੇ ਗੁਆਂਢ ਦੇ ਵਿੱਚ ਗੱ- ਕਾਰ ਦਾ ਸ਼ੀਸ਼ਾ ਤੋੜ ਕੇ ਗੱਡੀ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਕਾਗਜ਼ਾਤ ਵੀ ਮੁੰਡਾ ਦਾ ਗੱਡੀ ਚੋਂ ਕੱਢ ਕੇ ਲੈ ਗਏ ਨੇ। ਇਹ ਜੋ ਦੂਜੇ ਤੀਜੇ ਦਿਨ ਇੱਧਰ ਸਕੂਟਰੀ ਇਹਨਾਂ ਦੀ ਚੋਰੀ ਹੋ ਗਈ ਹੈ ਅਤੇ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕੁਛ ਕਰਨਾ ਚਾਹੀਦਾ ਇਸ ਵਾਸਤੇ। ਵਾਰਦਾਤ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਅਤੇ ਗਾਹਾਂ ਸਾਡੇ ਗਿੱਲ ਨਗਰ ਦੇ ਵਿੱਚ ਮੇਰੀ ਤਾਈ ਜੀ ਦਾ ਘਰ ਆ, ਉਹਨਾਂ ਦੇ ਮਕਾਨ ਦੇ ਵਿੱਚ ਚੋਰੀ ਹੋ ਗਈ ਅਤੇ ਉਹਨਾਂ ਦਾ ਟੋਟਲੀ ਸਮਾਨ ਸਾਰਾ ਲੈ ਗਏ। ਅਤੇ ਚੋਰੀ ਦਿਨ ਦਿਨ ਰਾਤ ਡੇਲੀ ਹੋ ਰਹੀਆਂ ਚੋਰੀਆਂ। ਪੁਲਿਸ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਇਸ 'ਤੇ ਲਗਾਮ ਪਾਉਣੀ ਚਾਹੀਦੀ ਹੈ।
प्रशासन कुछ कर ही नहीं रहा।
ਉੱਥੇ ਹੀ ਇਸ ਮਾਮਲੇ ਦੇ ਵਿੱਚ ਬਰਨਾਲਾ ਦੇ ਡੀਐਸਪੀ ਨੇ ਦੱਸਿਆ ਹੈ ਕਿ ਘਟਨਾ ਨੂੰ ਅੰਜਾਮ ਦੇਣ ਵਾਲੇ ਸ਼ਾਤਰ ਚੋਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਉਸ ਦੀ ਤਲਾਸ਼ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਛੇਤੀ ਹੀ ਉਸ ਨੂੰ ਗ੍ਰਿਫਤਾਰ ਕਰਕੇ ਸਕੂਟੀ ਬਰਾਮਦ ਕੀਤੀ ਜਾਏਗੀ।
ਹਾਂਜੀ, ਇਹ ਸਾਡੇ ਕੋਲ ਇੱਕ ਦਰਖਾਸਤ ਆਈ ਸੀ ਥਾਣਾ ਸਿਟੀ ਦੇ ਵਿੱਚ। ਇਹਦੇ 'ਚ ਪ੍ਰਮੋਦ ਕੁਮਾਰ ਵਾਸੀ ਕੇਸੀ ਰੋਡ ਬਰਨਾਲਾ, ਇਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਇਹਨਾਂ ਨੇ ਇੱਕ ਆਪਣੀ ਉਹ ਸਕੂਟੀ ਜਿਹੜੀ ਆ ਉਹ ਵੇਚਣ ਵਾਸਤੇ O L X ਦੇ ਉੱਤੇ ਐਡ ਪਾਈ ਸੀ। ਉਹ ਐਡ ਨੂੰ ਦੇਖ ਕੇ ਇੱਕ ਵਿਅਕਤੀ ਇਹਨਾਂ ਪਾਸ ਆਇਆ, ਜਿਹਨੇ ਆਪਣੀ ਪਛਾਣ ਕੇਸ਼ਵ ਕੁਮਾਰ ਵਾਸੀ ਬਰਨਾਲਾ ਦਿੱਤੀ। ਉਹਨੇ ਆਪਣਾ ਇਹਨਾਂ ਨੂੰ ਆਧਾਰ ਕਾਰਡ ਵੀ ਦਿੱਤਾ, ਆਪਣਾ ਮੋਬਾਈਲ ਨੰਬਰ ਵੀ ਇਹਨਾਂ ਉਹਨੇ ਫੋਨ ਦੇ ਰਾਹੀਂ ਇਹਨਾਂ ਨਾਲ ਕੰਟੈਕਟ ਕੀਤਾ ਸੀ ਅਤੇ ਉਹਨੇ ਇਹਨਾਂ ਨੂੰ ਪੈਸੇ ਦਿਖਾਏ ਕਿ ਮੈਂ ਤੁਹਾਡੀ ਜਿਹੜੀ ਆ ਸਕੂਟੀ ਖਰੀਦਣ ਵਾਸਤੇ ਇੰਟਰਸਟਡ ਹਾਂ। ਇਹ ਅੱਠ ਅਕਤੂਬਰ ਦੀ ਗੱਲ ਹੈ ਜਦੋਂ ਉਹ ਆਇਆ ਅਤੇ ਉਹਨੇ ਇਹਨਾਂ ਨੂੰ, ਕੇਸ਼ਵ ਕੁਮਾਰ ਨੇ ਕਿਹਾ ਕਿ ਮੈਂ ਤੁਹਾਡੀ ਸਕੂਟੀ ਜਿਹੜੀ ਹੈ ਉਹ ਟੈਸਟ ਡਰਾਈਵ ਲੈਣਾ ਚਾਹੁੰਦਾ, ਅਤੇ ਉਹ ਟੈਸਟ ਡਰਾਈਵ ਲੈਣ ਦੇ ਬਹਾਨੇ ਇਹਨਾਂ ਦੀ ਸਕੂਟੀ ਲੈ ਗਿਆ ਅਤੇ ਵਾਪਸ ਨਹੀਂ ਆਇਆ। ਇਹ ਦਰਖਾਸਤ ਦੇ ਉੱਤੇ ਜਿਹੜਾ ਕਾਰਵਾਈ ਕਰਦੇ ਹੋਇਆਂ ਥਾਣਾ ਸਿਟੀ ਬਰਨਾਲਾ ਵਿਖੇ ਮੁਕੱਦਮਾ ਨੰਬਰ ਚਾਰ ਸੌ ਛਿਆਹਠ ਅਧੀਨ ਧਾਰਾ ਤਿੰਨ ਸੌ ਤਿੰਨ ਦੋ ਬੀ ਐਨ ਐਸ ਦਰਜ ਕਰ ਲਈ ਗਈ ਹੈ ਕੇਸ਼ਵ ਕੁਮਾਰ ਦੇ ਖਿਲਾਫ, ਅਤੇ ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜਿਹੜਾ ਇਹਦੀ ਸਕੂਟੀ ਜਿਹੜੀ ਹੈ ਬਰਾਮਦ ਕਰਾਂਗੇ ਅਤੇ ਫਰਦਰ ਤਫਤੀਸ਼ ਜਾਰੀ ਹੈ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।